ਤਾਂ ਕਹਿੰਦੀ ਇੱਦਾਂ ਦੇ ਦਿਨ ਵੀ ਦੇਖੇ ਵੀ ਜਦੋਂ ਘਰ ਵਿੱਚ ਕਈ ਵਾਰ ਆਟਾ ਵੀ ਮੁੱਕ ਜਾਣਾ, ਕਿਉਂਕਿ ਸ਼ਹਿਰਾਂ 'ਚ ਮੁੱਲ ਹੀ ਲੈਂਦੇ ਨੇ, ਪਿੰਡਾਂ ਵਾਲਾ ਸਿਸਟਮ ਹੋਰ ਹੈ ਵੀ ਢੋਲ ਭਰ ਕੇ ਰੱਖੇ ਹੋਏ ਨੇ ਦਾਣਿਆਂ ਦੇ। ਉਹ ਕਹਿੰਦੀ ਭਾਈ ਸਾਹਿਬ ਇੱਦਾਂ ਦੇ ਦਿਨ ਵੀ ਆਉਣੇ, ਮੇਰੇ ਘਰ ਵਾਲਾ ਬਿਮਾਰ ਰਹਿੰਦਾ ਸੀ, ਪੰਦਰਾਂ ਦਿਨ ਕਿਤੇ ਕੰਮ ਲੱਗਣਾ, ਕਈ ਵਾਰ ਪੰਦਰਾਂ ਦਿਨ ਨਹੀਂ। ਕਹਿੰਦੀ ਮੈਂ ਦੱਸਣਾ ਹੀ ਨਹੀਂ, ਜੇ ਉਹਨੂੰ ਕੰਮ 'ਤੇ ਜਾਣਾ ਥੋੜ੍ਹਾ ਆਟਾ ਜਿੱਦਾਂ ਦਾ ਕਈ ਵਾਰ ਆਂਢ ਗੁਆਂਢ ਤੋਂ ਮੰਗ ਲੈਣਾ, ਸ਼ਹਿਰਾਂ 'ਚ ਉੱਥੇ ਕਿੰਨਾ ਕੋਈ ਰੋਜ਼ ਥੋੜ੍ਹੀ ਦਿੰਦਾ। ਤਾਂ ਉਹ ਕਹਿੰਦੀ ਮੈਂ ਘਰ ਵਾਲੇ ਨੂੰ ਰੋਟੀ ਬਣਾ ਦੇਣੀ। ਕਹਿੰਦੀ ਇੱਕ ਦਿਨ ਘਰ 'ਚ ਆਟਾ ਮੁੱਕ ਗਿਆ, ਪੈਸਾ ਵੀ ਪੱਲੇ ਕੋਈ ਨਹੀਂ, ਘਰ ਵਾਲਾ ਕੰਮ ਲੱਭਣ ਗਿਆ, ਖਬਰਿਆ ਉਹਨੂੰ ਕੰਮ ਲੱਭਣਾ, ਖਬਰਿਆ ਨਹੀਂ ਲੱਭਣਾ। ਤਾਂ ਕਹਿੰਦੀ ਮੈਂ ਫਿਰ ਦੂਖਨਿਵਾਰਨ ਸਾਹਿਬ ਚਲੀ ਗਈ ਗੁਰਦੁਆਰੇ। ਪਰ ਉਹ ਗੁਰਦੁਆਰੇ ਜਾਣ ਤੋਂ ਪਹਿਲਾਂ ਨਾ ਕਹਿੰਦੀ ਆਟਾ ਮੁੱਕਿਆ ਹੋਇਆ ਸੀ, ਭੁੱਖ ਲੱਗੀ ਸੀ। ਪਹਿਲਾਂ ਕਹਿੰਦੀ ਮੇਰੇ ਪੇਕੇ ਰਹਿੰਦੇ ਨੇ ਉੱਥੇ ਸ਼ਾਮ ਨਗਰ, ਕਹਿੰਦੀ ਮੈਂ ਉੱਥੇ ਚਲੀ ਗਈ ਵੀ ਉੱਥੇ ਜਾ ਕੇ ਪਹਿਲਾਂ ਰੋਟੀ ਖਾਵਾਂ, ਸ਼ਾਮ ਨਗਰ ਤੋਂ ਲਾਈਨਾਂ ਟੱਪ ਕੇ ਗੁਰਦੁਆਰੇ ਚੱਲ ਜਾਣਾ। ਕਹਿੰਦੀ ਜਦੋਂ ਮੈਂ ਸ਼ਾਮ ਨਗਰ ਆਪਣੇ ਪੇਕਿਆਂ ਦੇ ਗਈ ਨਾ, ਤਾਂ ਹੁਣ ਮੈਂ ਭਰਜਾਈਆਂ ਨੂੰ ਥੋੜ੍ਹੀ ਦੱਸਣਾ ਸੀ ਕਿ ਘਰ ਰੋਟੀ ਨਹੀਂ। ਉਹ ਉਹਨਾਂ ਨੇ ਪਹਿਲਾਂ ਪਾਣੀ ਦਿੱਤਾ, ਪਾਣੀ ਦੇਣ ਤੋਂ ਬਾਅਦ ਕਹਿੰਦੀ ਰੋਟੀ ਉਹਨੇ ਵੀ ਨਹੀਂ ਪੁੱਛੀ, ਉਹਨੇ ਵੀ ਚਾਹ ਬਣਾ ਲਈ। ਕਹਿੰਦੀ ਮੈਨੂੰ ਭੁੱਖ ਲੱਗੀ ਹੋਈ, ਅੰਦਰੋਂ ਹੌਸਲਾ ਨਹੀਂ ਪਿਆ ਮੈਂ ਆਪਣੀ ਭਰਜਾਈ ਨੂੰ ਕਹਿ ਦਾਂ ਮੈਂ ਭੁੱਖ ਲੱਗੀ ਹੈ, ਘਰ 'ਚ ਆਟਾ ਇੱਦਾਂ ਮੁੱਕਿਆ, ਮੰਗਣ ਦਾ ਦਿਲ ਹੀ ਨਹੀਂ, ਅੰਦਰੋਂ ਹੌਸਲਾ ਹੀ ਨਹੀਂ ਪਿਆ। ਕਹਿੰਦੀ ਉਹ ਦੋ ਘੁੱਟਾਂ ਮੈਂ ਚਾਹ ਪੀਤੀਆਂ, ਮੈਂ ਕਿਹਾ ਜੇ ਭਰਜਾਈ ਤੋਂ ਮੰਗਣਾ ਜਾ ਕੇ ਗੁਰੂ ਕੋਲੋਂ ਮੰਗਦੇ, ਇੱਥੇ ਸ਼ਰਮ ਆਉਂਦੀ ਹੈ। ਚਲੀ ਗਈ। ਕਹਿੰਦੀ ਮੈਂ ਦੁੱਖ ਨੂੰ ਉੱਥੇ ਜਾ ਕੇ ਕਹਿੰਦੀ ਮੈਂ ਬਹੁਤ ਰੋਈ, ਹੇ ਗੁਰੂ ਤੇਗ ਬਹਾਦਰ ਮਹਾਰਾਜ ਕਿਹਦੇ ਕੋਲੋਂ ਮੰਗੀਏ, ਸ਼ਰਮ ਆਉਂਦੀ ਹੈ, ਤੇਰੇ ਕੋਲੋਂ ਝੋਲੀ ਅੱਡ ਕੇ ਮੰਗਣਾ। ਕਹਿੰਦੀ ਮੈਂ ਉੱਥੇ ਪਾਠ ਵੀ ਕੀਤਾ ਜਿੰਨਾ ਕੁ ਮੇਰੇ ਤੋਂ ਹੋਇਆ, ਕਹਿੰਦੀ ਪੂਰਾ ਤੇ ਨਹੀਂ ਮੇਰੇ ਤੋਂ ਭਾਈ ਸਾਹਿਬ ਸੁਖਮਨੀ ਸਾਹਿਬ ਹੋਇਆ, ਮੈਂ ਰੋ ਰੋ ਕੇ ਮੰਗਿਆ ਜ਼ਰੂਰ ਪੱਲਾ ਅੱਡ ਕੇ, ਮੈਂ ਕਿਸੇ ਅੱਗੇ ਨਹੀਂ ਪੱਲਾ ਅੱਡਣਾ, ਗੁਰੂ ਤੇਗ ਬਹਾਦਰ ਮਹਾਰਾਜ ਤੇਰੇ ਅੱਗੇ ਝੋਲੀ ਅੱਡੀ ਹੈ। ਕਹਿੰਦੀ ਬਸ ਭਾਈ ਸਾਹਿਬ ਪਤਾ ਨਹੀਂ ਉਦੋਂ ਕੀ ਮਹਾਰਾਜ ਨੇ ਅੰਦਰੋਂ ਸੁਣ ਲਈ ਅਰਦਾਸ, ਉੱਦਣ ਹੀ ਮੇਰੇ ਘਰ ਵਾਲਾ ਆਇਆ, ਉਹਨੂੰ ਕੰਮ ਮਿਲ ਗਿਆ। ਕਹਿੰਦੀ ਮੈਂ ਫਿਰ ਗੁਰਦੁਆਰਿਓਂ ਰੋਟੀ ਲੈ ਕੇ ਗਈ, ਗੁਰਦੁਆਰਿਓਂ ਰੋਟੀ ਲੈ ਕੇ ਗਈ, ਉਹ ਆਪਣੇ ਘਰ ਵਾਲੇ ਨੂੰ ਵੀ ਛਕਾਈ, ਅਸੀਂ ਛਕਿਆ ਉਹ ਪ੍ਰਸ਼ਾਦਾ, ਜਿਹੜੀਆਂ ਮੈਂ ਦੋ ਰੋਟੀਆਂ ਲੈ ਗਈ। ਉਸ ਤੋਂ ਬਾਅਦ ਕੰਮ ਮਿਲ ਗਿਆ, ਮੈਂ ਰੋਜ਼ ਗੁਰਦੁਆਰੇ ਆ ਕੇ ਸੇਵਾ ਕਰਨ ਲੱਗ ਪਈ, ਉਹ ਕੰਮ 'ਤੇ ਜਾਣ ਲੱਗ ਪਿਆ। ਅਸੀਂ ਜਿਹਦੇ ਕੰਮ 'ਤੇ ਲੱਗੇ ਉਹ ਤੋਂ ਉਧਾਰ ਫੜ ਲਿਆ ਥੋੜ੍ਹੇ ਜਿਹੇ ਪੈਸੇ ਪਹਿਲਾਂ, ਆਟਾ ਰੋਟੀ ਦੀ ਵਿਵਸਥਾ ਹੋ ਗਈ। ਅਤੇ ਸਾਧ ਸੰਗਤ ਐਸੀ ਬਰਕਤ ਪਈ, ਉਹ ਬੀਬੀ ਦੇ ਘਰ ਵਾਲੇ ਨੂੰ ਕੰਮ ਮਿਲਿਆ, ਉਸ ਤੋਂ ਬਾਅਦ ਬੱਚੇ ਵੀ ਪੜ੍ਹਨ ਲੱਗ ਪਏ। ਅੱਜ ਤੁਸੀਂ ਹੈਰਾਨ ਹੋਵੋਗੇ, ਜਿਹੜੇ ਬੰਦੇ ਸਿਵਲ ਲਾਈਨ ਕਿਰਾਏ 'ਤੇ ਰਹਿੰਦੇ ਸੀ, ਮਾਡਲ ਟਾਊਨ ਆਪਣੀ ਕੋਠੀ ਹੈ ਤਿੰਨ ਸੌ ਗਜ ਦੀ।
ਜਿਹੜੀਆਂ ਗੱਡੀਆਂ ਖੜ੍ਹੀਆਂ ਨੇ ਸੱਜਣੋ, ਉਹ ਵੀਹ ਵੀਹ ਲੱਖ ਦੀਆਂ ਗੱਡੀਆਂ ਘਰ ਖੜ੍ਹੀਆਂ। ਜਦੋਂ ਗੁਰੂ ਬਰਕਤ ਪਾਉਂਦਾ ਉਹ ਆਪਣੇ 'ਚ ਪਾਉਂਦਾ, ਕਿਸੇ ਬੰਦੇ ਦੇ ਦਿੱਤਿਆਂ ਨਹੀਂ ਕੋਈ ਰੱਜ ਸਕਦਾ। ਇਸ ਲਈ ਬੰਦੇ ਕੋਲੋਂ ਨਹੀਂ ਮੰਗਣਾ ਚਾਹੀਦਾ, ਜਦੋਂ ਮੰਗਣਾ ਉਹਦੇ ਕੋਲੋਂ ਮੰਗੋ, ਉਹਦੇ ਦਿੱਤਿਆਂ ਬੰਦਾ ਰੱਜ ਜਾਂਦਾ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਰੱਬ ਦੇ ਦਿੱਤੇ ਵਿੱਚ ਕਦੇ ਤੋਟ ਨਹੀਂ, ਬੰਦੇ ਦਾ ਦਿੱਤਾ ਥੁੜ ਜਾਂਦੀਆਂ ਨੇ ਚੀਜ਼ਾਂ। ਪਰ ਜਿਸ ਨੇ ਦਿੱਤਾ ਉਹਦਾ ਸ਼ੁਕਰਾਨਾ ਕਰੀਏ ਕਿ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ। ਜਿਹਦਾ ਦਿੱਤਾ ਆਪਾਂ ਲਿਓ ਉਹਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਹੀ ਭਗਤੀ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਹੁਣੇ ਸੁਖਮਨੀ ਸਾਹਿਬ ਵਿੱਚ ਬਚਨ ਨੇ ਆਪਾਂ ਪਿਛਲੇ ਸਾਲ ਵੀ ਸਾਂਝਾ ਕੀਤਾ ਸੀ। ਪਾਤਸ਼ਾਹ ਕਹਿੰਦੇ ਭਾਈ ਤੂੰ ਇਕੱਲਿਆਂ ਬਹਿ ਕੇ ਕਦੇ ਯਾਦ ਕਰ ਤੈਨੂੰ ਰੱਬ ਨੇ ਕੀ ਬਣਾਇਆ। ਧਨ ਦੌਲਤ ਪੈਸੇ ਪਦਾਰਥ ਕਰਕੇ ਨਹੀਂ ਇਕੱਲੇ ਰੱਬ ਦਾ ਸ਼ੁਕਰ ਕਰਨਾ, ਸਾਨੂੰ ਪੈਸੇ ਬਹੁਤ ਮਿਲੇ ਰੱਬ ਦਾ ਸ਼ੁਕਰ ਨਹੀਂ। ਸਭ ਤੋਂ ਪਹਿਲਾਂ ਆਪਣੇ ਸਰੀਰ ਦੀ ਤੰਦਰੁਸਤੀ ਵੇਖ ਕੇ ਸ਼ੁਕਰਾਨਾ ਕਰੋ, ਸਤਨਾਮ ਸ੍ਰੀ waheguru. ਰੱਬ ਨੇ ਤੰਦਰੁਸਤੀ ਦਿੱਤੀ ਭਾਈ, ਤੰਦਰੁਸਤੀ ਦਾ ਦੁਨੀਆ 'ਚ ਕੋਈ ਮੁੱਲ ਨਹੀਂ ਹੈ। ਹਸਪੀਟਲਾਂ 'ਚ ਜਾ ਕੇ ਵੇਖੋ, ਲੱਖਾਂ ਕਰੋੜਾਂ ਰੁਪਈਆ ਲੋਕ ਚੁੱਕੀ ਫਿਰਦੇ ਨੇ, ਤੰਦਰੁਸਤੀ ਪੈਸਿਆਂ ਨਾਲ ਨਹੀਂ ਮਿਲਦੀ। ਇਸ ਲਈ ਸਭ ਤੋਂ ਪਹਿਲਾਂ ਸ਼ੁਕਰਾਨਾ ਸਰੀਰ ਦੀ ਤੰਦਰੁਸਤੀ। ਜੇ ਤੁਹਾਨੂੰ ਸਰੀਰ ਤੰਦਰੁਸਤ ਹੈ, ਸਵੇਰੇ ਉੱਠ ਕੇ ਰੱਬ ਦਾ ਸ਼ੁਕਰ ਕਰਕੇ ਜ਼ਰੂਰ ਕਹੋ ਸਤਨਾਮ ਸ੍ਰੀ waheguru. ਇਹਨੂੰ ਮਹਾਰਾਜ ਕਹਿੰਦੇ ਰਾਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਤੂੰ ਕੀ ਸੀ, ਤੈਨੂੰ ਰੱਬ ਨੇ ਕੀ ਬਣਾਤਾ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ। ਜਿਸ ਰੱਬ ਨੇ ਤੇਰੇ ਸਰੀਰ ਦਾ ਸ਼ਿੰਗਾਰ ਕੀਤਾ, ਤੰਦਰੁਸਤ ਹੈ, ਉਹਦਾ ਸ਼ੁਕਰ ਕਰ। ਦੁਨੀਆ ਵੇਖਣ ਲਈ ਅੱਖਾਂ ਦਿੱਤੀਆਂ ਨੇ, ਲੱਖਾਂ ਲੋਕ ਨੇਤਰਹੀਣ ਪੈਦਾ ਹੋਏ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਲੱਖਾਂ ਲੋਕ ਪੈਰਾਂ ਤੋਂ ਅਪਾਹਿਜ ਪੈਦਾ ਹੋਏ, ਸਾਰੀ ਉਮਰ ਵੀਲ ਚੇਅਰ ਤੇ ਲੰਘ ਗਈ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਲੱਖਾਂ ਲੋਕ ਜ਼ਬਾਨ ਤੋਂ ਗੁੰਗੇ ਪੈਦਾ ਕਰਤੇ ਰੱਬ ਨੇ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਤੈਨੂੰ ਬੋਲਣ ਲਈ ਜ਼ਬਾਨ, ਵੇਖਣ ਲਈ ਅੱਖਾਂ, ਤੁਰਨ ਲਈ ਪੈਰ, ਸਰੀਰ ਤੰਦਰੁਸਤ ਹੈ, ਜ਼ਰੂਰ ਕਿਹਾ ਕਰ ਸਤਨਾਮ ਸ੍ਰੀ waheguru. ਰੱਬ ਨੂੰ ਚੇਤੇ ਕਰ। ਆ ਤੁਹਾਡੇ ਇੱਥੇ ਲੱਗ ਗਈ ਹੈ, ਜੇ ਮਨ ਦਾ ਭਰਮ ਕੱਢਣਾ ਹੋਵੇ ਨਾ ਤਾਂ ਇੱਥੇ ਨੇੜੇ ਹੀ ਹੈ, ਤੁਸੀਂ ਚੱਲ ਜਾਓ ਬੱਦੋਵਾਲ ਦੇ ਨਾਲ ਹਸਨਪੁਰ, ਜਿਹੜਾ ਮਨੁੱਖਤਾ ਦੀ ਸੇਵਾ ਕੇਂਦਰ ਉਹ ਗੁਰਪ੍ਰੀਤ ਸਿੰਘ ਨੇ ਖੋਲ੍ਹਿਆ। ਮੈਂ ਹਰੇਕ ਸਾਲ ਉੱਥੇ ਜਾਂਦਾ, ਵਿੱਚ ਵੀ ਟਾਈਮ ਲੱਗਦਾ ਜਾਈਦਾ। ਉੱਥੇ ਜਾ ਕੇ ਵੇਖ ਲਿਓ, ਬੰਦੇ ਦੀ ਸੁਰਤ ਟਿਕਾਣੇ ਆ ਜਾਂਦੀ ਹੈ। ਬਹੁਤ ਅਮੀਰ ਅਮੀਰ ਬੰਦੇ ਮੈਂਟਲੀ ਤੌਰ 'ਤੇ ਪਾਗਲ ਹੋ ਗਏ, ਪੈਸਾ ਕਿਸੇ ਕੰਮ ਨਹੀਂ। ਮੈਂ ਜਦੋਂ ਲਾਸਟ ਟਾਈਮ ਗਿਆ ਉਦੋਂ ਉਹ ਬੰਦਾ ਉਹਨੇ ਮੈਨੂੰ ਮਿਲਾਇਆ, ਹੁਣ ਤਾਂ ਵੀਡੀਓ ਵੀ ਪਾਤੀ।
ਉਹ ਕਹਿੰਦਾ ਭਾਈ ਸਾਹਿਬ ਜੀ ਆਹ ਦੋ ਬੰਦੇ ਚਾਹ ਪੀਂਦੇ ਪਾਗਲ ਨੇ, ਉਹਨਾਂ ਦੀ ਦਵਾਈ ਚੱਲਦੀ ਉੱਥੇ ਰੱਖਿਆ ਹੋਇਆ। ਕਹਿੰਦੇ ਤੁਹਾਨੂੰ ਪਤਾ ਭਾਈ ਸਾਹਿਬ ਕਿੰਨੇ ਪੜ੍ਹੇ ਹੋਣਗੇ? ਮੈਂ ਕਿਹਾ ਨਹੀਂ। ਕਹਿੰਦੇ ਤੁਸੀਂ katha ਸੁਣਾਉਂਦੇ ਹੁੰਦੇ ਆ ਇਲਨਾਬਾਦ ਦੀ, ਕਹਿੰਦੇ ਹੁਣ ਸਾਡੇ ਕੋਲ ਵੀ ਇੱਦਾਂ ਦਾ ਮਰੀਜ਼ ਇੱਕ ਆਇਆ, ਵੇਖੋ। ਮੈਂ ਕਿਹਾ ਜੀ ਦਿਖਾਓ। ਉਹ ਚਾਹ ਪੀਂਦੇ ਸੀ। ਕਹਿੰਦੇ ਭਾਈ ਸਾਹਿਬ ਇਹ M B B S doctor ਹੈ। ਕਹਿੰਦੇ ਪਾਗਲ ਹੋ ਗਏ, ਇਹਦੀ ਡਿਗਰੀ ਕਿਸੇ ਕੰਮ ਦੀ ਨਹੀਂ, ਅਸੀਂ ਪਾਗਲ ਅਵਸਥਾ 'ਚ ਇਹਨੂੰ ਚੁੱਕ ਕੇ ਲਿਆਂਦਾ ਤਾਂ ਹੁਣ ਉਹਦੀ ਥੋੜ੍ਹੀ ਜਿਹੀ ਮੈਂਟਲੀ ਹਾਲਤ ਠੀਕ ਹੋਈ। ਹੁਣ ਉਹਨੇ ਬਿਆਨ ਦਿੱਤਾ ਉਦੋਂ ਮੀਡੀਆ 'ਚ ਕਿ ਮੇਰੀ ਵਾਈਫ ਵੀ ਡਾਕਟਰ ਹੈ, ਪਰ ਮੈਨੂੰ ਪਾਗਲ ਕਰਕੇ ਉਸ ਤੋਂ ਬਾਅਦ ਉਹ ਛੱਡ ਗਈ, ਜਦੋਂ ਮੈਂ ਪਾਗਲ ਹੋ ਗਿਆ ਮੈਨੂੰ ਛੱਡ ਕੇ ਚਲੀ ਗਈ। ਸਾਧ ਸੰਗਤ ਉਨੀ ਦੇਰ ਹੀ ਦੁਨੀਆ ਸਾਥ ਦਿੰਦੀ ਹੈ ਜਿੰਨੀ ਦੇਰ ਸਰੀਰ ਤੰਦਰੁਸਤ ਹੈ। ਸਭ ਤੋਂ ਪਹਿਲਾਂ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਜੇ ਸਰੀਰ ਤੰਦਰੁਸਤ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਤੇਰਾ ਰੱਬ ਨੇ ਸ਼ਿੰਗਾਰ ਕੀਤਾ, ਅੱਖਾਂ ਸਹੀ, ਜ਼ਬਾਨ ਬੋਲਣ ਲਈ ਸਹੀ, ਕੰਨਾਂ ਤੋਂ ਸਹੀ ਸੁਣਦਾ, ਪੈਰਾਂ ਤੋਂ ਤੁਰਦਾ, ਦਿਮਾਗ ਸਹੀ ਹੈ, ਕਿਉਂ ਨਹੀਂ ਰੱਬ ਦਾ ਸ਼ੁਕਰ ਕਰਕੇ ਕਹਿੰਦਾ ਸਤਨਾਮ ਸ੍ਰੀ waheguru. ਰਮਈਆ ਕੇ ਗੁਣ ਚੇਤ ਪ੍ਰਾਨੀ, ਰੱਬ ਦੇ ਪਰਉਪਕਾਰ ਚੇਤੇ ਕਰ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ, ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਰੱਬ ਦਾ ਸ਼ੁਕਰ ਕਰੋ ਜੇ ਉਹਨੇ ਸਰੀਰ ਤੰਦਰੁਸਤ ਦਿੱਤਾ। ਸਭ ਤੋਂ ਪਹਿਲਾਂ ਸਰੀਰ ਦੀ ਤੰਦਰੁਸਤੀ, ਫਿਰ ਉਹਨੇ ਮਾਂ ਪਿਓ ਦਿੱਤੇ, ਰੱਬ ਦਾ ਸ਼ੁਕਰ ਕਰੋ। ਜਵਾਨੀ ਵਿੱਚ ਸਰੀਰ ਤੰਦਰੁਸਤ ਰੱਖਿਆ, ਕੋਈ ਕੇਸ ਨਹੀਂ ਪਏ ਗਲ, ਤਾਂ ਵੀ ਰੱਬ ਦਾ ਸ਼ੁਕਰ ਕਰੋ। ਨਹੀਂ ਤੇ ਭਰ ਜਵਾਨੀ ਲੋਕਾਂ ਦੀ ਅਦਾਲਤਾਂ ਵਿੱਚ, ਜੇਲ੍ਹਾਂ ਵਿੱਚ ਲੰਘ ਗਈ। ਸਾਧ ਸੰਗਤ, ਇੱਥੇ ਕੋਈ ਇਸ ਚੀਜ਼ ਦਾ ਮਾਣ ਨਹੀਂ ਹੈ ਕਿ ਮੈਨੂੰ ਅਕਲ ਬਹੁਤ ਹੈ, ਮੈਂ ਪੜ੍ਹਿਆ ਬਹੁਤ ਹੈ, ਮੈਂ ਸੋਹਣਾ ਬਹੁਤ ਹੈ। ਗੁਸਤਾਖੀ ਮਾਫ। ਇੱਕ ਬੱਚੀ ਸਾਡੇ ਰਿਸ਼ਤੇਦਾਰੀ ਵਿੱਚੋਂ ਸਭ ਤੋਂ ਸੋਹਣੀ ਬੱਚੀ, ਚਲੋ ਬੱਚੀਆਂ ਮਹਾਰਾਜ ਕਿਰਪਾ ਕਰਨ ਧੀਆਂ ਨੂੰ ਆਪਣੇ ਘਰ ਸੁੱਖ ਦੇਣ, ਉਹ ਬੱਚੀ ਸਭ ਤੋਂ ਸੋਹਣੀ ਸੁਨੱਖੀ, ਕਹਿਣਾ ਵੀ ਬਹੁਤ ਸੋਹਣੀ ਬੱਚੀ, ਪੜ੍ਹੀ ਵੀ ਹੋਈ ਹੈ। ਤੇ ਸਾਧ ਸੰਗਤ ਮਾਫ ਕਰਿਓ, ਉਹਦੇ ਭਾਗਾਂ 'ਚ ਨਹੀਂ ਰੱਬ ਨੇ ਸੁੱਖ ਪਾਇਆ, ਉਹਦੇ ਭਾਗਾਂ 'ਚ ਨਹੀਂ ਸੁੱਖ ਪਾਇਆ। ਕੌਣ ਕੀ ਕਰ ਸਕਦਾ? ਦੋ ਥਾਵਾਂ 'ਤੇ ਵਿਆਹੀ ਹੈ ਵਿਚਾਰੀ, ਘਰ ਬੈਠੀ ਹੈ, ਸਰੀਰ ਸੁੱਕ ਕੇ ਕੰਨੇ ਵਰਗਾ ਹੋ ਗਿਆ। ਪਤਾ ਨਹੀਂ ਹੁਣ ਇੱਕ ਦੋ ਵਿਚਾਰੀ ਨੂੰ ਸ਼ੂਗਰ, ਦੂਜੀਆਂ ਤੀਜੀਆਂ, ਚਿੰਤਾ ਵਿੱਚ ਟੈਨਸ਼ਨ ਲੈ ਗਈ, ਇੱਕ ਦੋ ਬਿਮਾਰੀਆਂ ਉਹਨੂੰ ਉੱਦਾਂ ਹੀ ਲੱਗ ਗਈਆਂ ਵਿਚਾਰੀ, ਐਨ ਸੁੱਕ ਕੇ ਕੰਨੇ ਵਰਗੀ ਹੋ ਗਈ। ਇਹ ਸਾਧ ਸੰਗਤ ਇਸ ਚੀਜ਼ ਦਾ ਕੋਈ ਮਾਣ ਨਹੀਂ ਕਿ ਮੈਨੂੰ ਅਕਲ ਬਹੁਤ ਹੈ, ਮੈਂ ਪੜ੍ਹਿਆ ਬਹੁਤ ਹੈ, ਮੈਂ ਸੋਹਣਾ ਬਹੁਤ ਹੈ। ਇੱਕ ਚੀਜ਼ ਰੱਬ ਦਾ ਸ਼ੁਕਰ ਕਰੋ ਜੋ ਉਹਨੇ ਦਿੱਤਾ, ਸ਼ੁਕਰਾਨਾ ਹੀ ਭਗਤੀ ਹੈ। ਸਵੇਰੇ ਉੱਠ ਕੇ ਰੱਬ ਦਾ ਨਾਮ ਜ਼ਰੂਰ ਲਓ, ਸਤਨਾਮ ਸ੍ਰੀ waheguru. ਅੱਛਾ, ਰੱਬ ਨਾਮ ਦੇ ਵਿੱਚ ਬੱਝਿਆ ਹੋਇਆ ਨਹੀਂ ਕਿ ਹਰੀ ਕਹਿਣਾ, ਰਾਮ ਕਹਿਣਾ, waheguru ਕਹਿਣਾ, ਗੋਬਿੰਦ ਕਹਿਣਾ। ਜਿਹੜਾ ਵੀ ਰੱਬ ਦਾ ਨਾਮ ਤੁਸੀਂ ਲੈਂਦੇ ਉਹੀ ਲੈ ਲਓ।
ਪ੍ਰੇਮ ਨਾਲ ਰੱਬ ਦਾ ਨਾਮ ਲਓ। ਨਾਮ ਦੇ ਝਗੜੇ ਪਾਏ ਹੋਏ ਕਈਆਂ ਨੇ, ਅਸੀਂ ਉੱਥੋਂ ਨਾਮ ਭਜਨ ਲਿਆ ਜੀ, ਅਸੀਂ ਉੱਥੋਂ ਨਾਮ ਭਜਨ ਲਿਆ, ਅਸੀਂ ਉੱਥੋਂ ਨਾਮ ਭਜਨ ਲਿਆ, ਜਪਦਾ ਕੋਈ ਵੀ ਨਹੀਂ। ਜਿਨ੍ਹਾਂ ਨੇ ਲਏ ਹੋਏ ਉਹੀ ਲੜੀ ਜਾਂਦੇ ਆ। ਪਿੱਛੇ ਜੇ ਇੱਕ ਸਾਡੇ ਬੰਦੇ ਉਹਨਾਂ ਨੇ ਰੌਲਾ ਪਾ ਲਿਆ, ਉਹ ਕਹਿੰਦੇ ਜੀ ਸਾਡੇ ਬਾਬੇ ਨੂੰ ਕਿਸੇ ਨੇ ਗਲਤ ਕਹਿ ਦਿੱਤਾ। ਮੈਂ ਫਿਰ ਬਾਬੇ ਦਾ ਕੀ ਵਿਗੜ ਗਿਆ? ਕਹਿੰਦੀ ਨਾ ਜੀ ਅਸੀਂ ਤਾਂ ਰਿਸ਼ਤੇਦਾਰੀ ਜਾਣੀ ਛੱਡ ਦਿੱਤੀ ਉਹ। ਮੈਂ ਕਿਹਾ ਤੁਸੀਂ ਕਿਉਂ ਛੱਡ ਦਿੱਤੀ? ਕਹਿੰਦੀ ਅਸੀਂ ਉਹ ਬਾਬੇ ਦਾ ਨਾਮ ਭਜਨ ਲਿਆ। ਮੈਂ ਕਿਹਾ ਤੁਸੀਂ ਨਾਮ ਜਪਦੇ ਆ? ਕਹਿੰਦੀ ਨਹੀਂ, ਨਾਮ ਭਜਨ ਲਿਆ ਹੋਇਆ। ਲੈਣ ਨਾਲ ਕੀ ਹੁੰਦਾ? ਜਿੰਨੀ ਦੇਰ ਜਪਦੇ ਨਹੀਂ ਤੁਸੀਂ। ਨਾਮ ਜਪਣਾ ਸ਼ੁਰੂ ਕਰੋ। ਨਾਮ ਭਜਨ ਕੋਈ ਵੀ ਹੋਵੇ, ਰੱਬ ਦਾ ਨਾਮ ਕੋਈ ਮਾੜਾ ਨਹੀਂ ਹੈ। ਰੱਬ ਦਾ ਨਾਮ ਕੋਈ ਵੀ ਹੋਵੇ, ਹਰੀ ਕੋ, ਰਾਮ ਕੋ, ਅੱਲਾ ਕੋ, waheguru ਕੋ, ਗੋਬਿੰਦ ਕੋ, ਗੋਪਾਲ ਕੋ, ਬੀਠਲ ਕੋ, ਧਰਨੀਧਰ ਕੋ, ਰੱਬ ਦੇ ਅਨੇਕਾਂ ਨਾਮ ਨੇ। ਰੋਜ਼ ਸਵੇਰੇ ਉੱਠ ਕੇ ਉਹਦਾ ਸ਼ੁਕਰ ਕਰਕੇ ਕਹੋ ਸਤਨਾਮ ਸ੍ਰੀ waheguru. ਬਸ ਉਹਦਾ ਨਾਮ ਜਪਣਾ। ਜਦੋਂ ਨਾਮ ਜਪਣ ਲੱਗ ਗਏ, ਆਪੇ ਹੀ ਤੁਹਾਡੇ ਮਨ ਅੰਦਰ ਆ ਗੁਣ ਆਉਣੇ ਸ਼ੁਰੂ ਹੋ ਜਾਣੇ। ਸੱਤ, ਸੰਤੋਖ, ਧੀਰਜ, ਧਰਮ, ਇਹ ਚੀਜ਼ਾਂ ਫਿਰ ਆਉਣੀਆਂ ਸ਼ੁਰੂ ਹੋ ਜਾਣੀਆਂ। ਕੱਲਾ ਨਾਮ ਲੈਣ ਨਾਲ ਜਾਂ ਅੰਮ੍ਰਿਤ ਛਕਣ ਨਾਲ ਜਾਂ ਗੁਰਦੁਆਰੇ ਜਾਣ ਨਾਲ ਜਾਂ ਮੰਦਰ ਜਾਣ ਨਾਲ ਰੱਬ ਬੱਝਿਆ ਹੋਇਆ ਨਹੀਂ ਹੈ। ਜਦੋਂ ਜਪਣ ਲੱਗ ਜਾਓਗੇ ਗੁਣ ਅੰਦਰ ਆ ਜਾਣ। ਗੁਣ ਕੀ ਹੈ? ਤੁਹਾਡੇ ਅੰਦਰ ਦਇਆ। ਕਿਸੇ ਦਾ ਦੁੱਖ ਵੇਖ ਕੇ ਤੁਹਾਡਾ ਦਿਲ ਪਿਘਲ ਜਾਣਾ ਚਾਹੀਦਾ, ਤੁਸੀਂ ਧਰਮੀ ਹੋ। ਜੇ ਗੁਆਂਢੀ ਦੇ ਦੁੱਖ ਉੱਤੇ ਖੁਸ਼ੀ ਮਨਾਉਣੀ ਹੈ, ਚੰਗਾ ਹੋਇਆ ਹੁਣ ਫਸੇ ਇਹ, ਤੁਸੀਂ ਧਰਮੀ ਨਹੀਂ। ਜੇ ਆਪਣੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਮੂਹਰੇ ਲਾਉਣਾ ਸਵੇਰੇ ਸਵੇਰੇ, ਫਿਰ ਬੰਦਾ ਧਰਮੀ ਨਹੀਂ ਹੈ। ਫਿਰ ਜਿੱਥੇ ਮਰਜ਼ੀ ਗੁਰਦੁਆਰੇ ਮੰਦਰ ਝਾੜੂ ਫੇਰੀ ਜਾਓ, ਉਹਦੇ ਨਾਲ ਕੁਝ ਨਹੀਂ ਹੋਣਾ। ਤੂੰ ਆਪਣੇ ਘਰ ਦਾ ਕੂੜਾ ਗੁਆਂਢੀਆਂ ਵੱਲੋਂ ਕਰ ਦਿੱਤਾ ਹੈ, ਸੱਜਣਾ ਤੂੰ ਧਰਮੀ ਨਹੀਂ ਹੈ। ਧਰਮੀ ਦੀ ਨਿਸ਼ਾਨੀ ਇਹ ਹੈ, ਜਿਹਨੂੰ ਰੱਬ ਯਾਦ ਹੈ ਉਹ ਕਿਸੇ ਨਾਲ ਬੇਈਮਾਨੀ ਨਹੀਂ ਕਰਦਾ। ਇੱਕ ਦੋ ਨੁਕਤੇ ਤੁਸੀਂ ਆਪਣੇ ਧਿਆਨ 'ਚ ਰੱਖਿਓ। ਰੱਬ ਦਾ ਨਾਮ ਜਪਣ ਵਾਲਾ ਮਿੱਠਾ ਬੋਲੇ, ਕੌੜਾ ਨਾ ਬੋਲੇ, ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਨੂੰ ਫਿੱਕਾ ਨਾ ਬੋਲੋ, ਕਿਸੇ ਦੀ ਨਿੰਦਿਆ ਨਾ ਕਰੋ, ਜ਼ੁਬਾਨ ਤੋਂ ਝੂਠ ਨਾ ਬੋਲੋ। ਔਰ ਚੌਥਾ ਪਰਹੇਜ਼ ਹੈ, ਇਸ ਜ਼ੁਬਾਨ ਤੋਂ ਕਿਸੇ ਦੀ ਚੁਗਲੀ ਨਾ ਕਰੋ। ਜੇ ਇਹ ਚੀਜ਼ਾਂ ਸਾਡੇ ਵਿੱਚ ਹੈ, ਫਿਰ ਜਿੱਥੇ ਮਰਜ਼ੀ ਜਾਈ ਜਾਓ, ਚਾਹੇ ਗੁਰਦੁਆਰੇ ਜਾਓ, ਚਾਹੇ ਮੰਦਰ ਜਾਓ, ਚਾਹੇ ਸਤਸੰਗ ਕਰੋ, ਚਾਹੇ ਵਿਆਸ ਵਾਲਿਆਂ ਦੇ ਜਾਓ, ਚਾਹੇ ਨਿਰੰਕਾਰੀਆਂ ਦੇ ਜਾਓ, ਫਿਰ ਨਹੀਂ ਕੁਝ ਵੀ ਹੋਣਾ। ਇਹ ਸਾਰਿਆਂ ਵਾਸਤੇ ਹੈ। ਇਹ ਨਹੀਂ ਵੀ ਗੁਰਦੁਆਰੇ ਜਾ ਕੇ ਜ਼ਿਆਦਾ ਛੁੱਟ ਜਾਣਾ, ਉੱਧਰ ਰਾਧਾ ਸੁਆਮੀਆਂ ਜਾ ਕੇ ਜ਼ਿਆਦਾ ਤਰ ਜਾਣਾ, ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਆਹ ਗੁਣ ਤੁਹਾਨੂੰ ਧਾਰਨ ਕਰਨੇ ਪੈਣਗੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਹੇ। ਪਹਿਲਾ ਗੁਣ, ਜੇ ਤੂੰ ਰਸਨਾ ਤੋਂ ਰੱਬ ਦਾ ਨਾਮ ਕਹਿਣਾ ਸਤਨਾਮ ਸ੍ਰੀ waheguru, ਰੋਜ਼ ਪਹਿਲੀ ਗੱਲ ਤਾਂ ਉੱਠ ਕੇ ਜਪਣਾ ਸ਼ੁਰੂ ਕਰ। ਜਿਹਨੇ ਵੀ ਕੋਈ ਨਾਮ ਲਿਆ ਉਹ ਜਪੇ ਜ਼ਰੂਰ।
ਜਿਹਨੇ ਅੰਮ੍ਰਿਤ ਛਕਿਆ ਉਹਨੂੰ ਗੁਰਮੰਤਰ ਮਿਲਿਆ, ਜਿਹੜਾ ਗੁਰਦੁਆਰੇ ਜਾਂਦਾ ਉਹ ਵੀ ਸਤਿਨਾਮ waheguru ਕਹਿੰਦਾ। ਜਿਹੜਾ ਵੀ ਰੱਬ ਦਾ ਨਾਮ ਜਪਦੇ ਹੋ, ਸਵੇਰੇ ਉੱਠ ਕੇ ਉਹਦਾ ਅਭਿਆਸ ਕਰੋ, ਐਵਰੀ ਡੇ ਕੰਟੀਨਿਊ। ਤੁਹਾਡਾ ਫਸਟ ਵਰਕ ਇਹ ਹੋਣਾ ਚਾਹੀਦਾ, ਉੱਠਦਿਆਂ ਸਾਰ ਪਹਿਲਾਂ ਧਿਆਨ ਧਰ ਕੇ ਰੱਬ ਨੂੰ ਯਾਦ ਕਰੋ, ਸਤਿਨਾਮ ਸ੍ਰੀ waheguru. ਫਿਰ ਉਹਦੇ ਨਾਲ ਰੱਖੋ ਪਰਹੇਜ਼। ਪਰਹੇਜ਼ ਕੀ ਹੈ? ਆਪਾਂ ਕਈ ਵਾਰ ਇਹ ਗੱਲ ਸਾਂਝੀ ਕੀਤੀ, ਜਦੋਂ ਡਾਕਟਰ ਕੋਲੋਂ ਦਵਾਈ ਲੈਣ ਜਾਓ ਨਾ, ਉਹ ਪੁੱਛਦਾ ਕੀ ਦੁੱਖ ਹੈ, ਫਿਰ ਤੁਸੀਂ ਦੱਸਦੇ ਹੋ ਜੀ ਆਹ ਕੁਛ ਹੋ ਰਿਹਾ। ਫਿਰ ਉਹ ਡਾਕਟਰ ਉਹਦੇ ਮੁਤਾਬਕ ਦਵਾਈ ਬਣਾਉਂਦਾ। ਉਹਨੇ ਤਿੰਨ ਦਿਨ, ਪੰਜ ਦਿਨ, ਸੱਤ ਦਿਨ ਦਾ ਐਂਟੀਬਾਇਓਟਿਕ ਤੁਹਾਨੂੰ ਦਵਾਈ ਦੇ ਦੇਣੀ ਵੀ ਆਹ ਪੰਜ ਦਿਨ ਖਾਓ ਫਿਰ ਦੱਸਿਓ, ਆਹ ਸੱਤ ਦਿਨ ਦਵਾਈ ਲਓ ਫਿਰ ਦੱਸਿਓ। ਪਰ ਨਾਲ ਉਹਨੇ ਇੱਕ ਗੱਲ ਕਹਿਣੀ ਹੈ, ਦਵਾਈ ਦੇਣ ਲੱਗੇ ਉਹਨੇ ਕਹਿਣਾ ਪਰਹੇਜ਼ ਰੱਖਿਓ, ਇਹਨਾਂ ਚੀਜ਼ਾਂ ਨੂੰ ਅਵਾਇਡ ਕਰਨਾ, ਇਹ ਚੀਜ਼ਾਂ ਖਾਣੀਆਂ ਨਹੀਂ। ਥੋੜ੍ਹੇ ਦਿਨ ਜਿੰਨੀ ਦੇਰ ਦਵਾਈ ਚੱਲਦੀ ਇਹਦਾ ਪਰਹੇਜ਼ ਰੱਖ ਪਹਿਲਾਂ। ਕਹਿੰਦੇ ਜੀ ਠੀਕ ਹੈ। ਹੁਣ ਇੱਦਾਂ ਦਾ ਕੋਈ ਡਾਕਟਰ ਵੀ ਨਹੀਂ ਜਿਹੜਾ ਤੁਹਾਨੂੰ ਸ਼ੂਗਰ ਦੀ ਦਵਾਈ ਦੇ ਕੇ ਕਹੇ ਗੁਲਾਬ ਜਾਮਣਾ ਜਿੰਨੀਆਂ ਮਰਜ਼ੀ ਭੋਗ 'ਤੇ ਖਾ ਲਿਓ। ਇੱਦਾਂ ਦਾ ਕੋਈ ਡਾਕਟਰ ਵੀ ਨਹੀਂ ਜਿਹੜਾ ਤੁਹਾਨੂੰ ਬੀ ਪੀ ਬਲੱਡ ਪ੍ਰੈਸ਼ਰ ਦੀ ਦਵਾਈ ਦੇਵੇ ਤੇ ਨਾਲ ਕਵੇ ਪਕੌੜੇ ਪਕੌੜੇ ਰੱਜ ਕੇ ਖਾਓ, ਨਹੀਂ, ਫਿਰ ਵੱਧ ਜਾਣਾ। ਸਾਧ ਸੰਗਤ, ਹਾਂ ਇਹ ਠੀਕ ਹੈ ਵੀ ਗੋਲੀ ਖਾਧੀ ਹੋਈ ਹੈ ਤੇ ਪਕੌੜੇ ਖਾ ਲਓ, ਠੀਕ ਹੈ। ਕਈ ਬੰਦੇ ਜ਼ਿਆਦਾ ਪਤਾ ਕਿਉਂ ਖਾ ਜਾਂਦੇ ਭੋਗਾਂ 'ਤੇ, ਕਹਿੰਦੇ ਅੱਜ ਗੋਲੀ ਖਾਧੀ ਹੋਈ ਹੈ, ਕੁਛ ਨਹੀਂ ਹੁੰਦਾ, ਸ਼ਾਮ ਨੂੰ ਹੋਰ ਖਾ ਲਾਂਗੇ। ਉਹ ਫਿਰ ਠੀਕ ਹੈ, ਉਹਨੂੰ ਬਰਾਬਰ ਹੋ ਜਾਣਾ ਗੋਲੀ ਨਾਲ, ਪਰ ਫਾਇਦਾ ਫੂਦਾ ਕੋਈ ਨਹੀਂ ਹੋਣਾ। ਦਵਾਈ ਦਾ ਥੋੜ੍ਹੀ ਕੋਈ ਫਾਇਦਾ ਹੋਣਾ, ਹਟਣਾ ਨਹੀਂ ਰੋਗ। ਹਾਂ ਉਹ ਗੋਲੀ ਖਾਣ ਨਾਲ ਠੀਕ ਉੱਦਣ ਬਰਾਬਰ ਜਿਹਾ ਹੋ ਗਿਆ, ਪਰ ਉਹਦਾ ਲਾਭ ਨਹੀਂ ਹੋਏਗਾ ਕੋਈ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਤੈਨੂੰ ਦਿੱਤਾ ਰੱਬ ਨੇ ਜਪਣ ਲਈ ਨਾਮ, ਰੋਜ਼ ਸਵੇਰੇ ਉੱਠ ਕੇ ਬਾਣੀ ਪੜ੍ਹ, ਨਾਮ ਜਪ, ਰੱਬ ਦਾ ਸ਼ੁਕਰ ਕਰਕੇ ਭਾਵੇਂ ਇਕੱਲਾ waheguru ਕਹਿ, ਪਰ ਨਾਲ ਪਰਹੇਜ਼ ਰੱਖ। waheguru ਕਹਿਣ ਵਾਲਿਆ ਕੌੜਾ ਨਾ ਬੋਲ ਕਿਸੇ ਨੂੰ। ਨਾਮ ਭਜਨ ਕਰਦੇ ਜੇ ਨਾਮ ਜਪਿਆ ਤਾਂ ਨਾਮ ਜਪਣ ਵਾਲਿਆ, ਸਤਸੰਗ ਕਰਨ ਵਾਲਿਆ ਕੌੜਾ ਨਾ ਬੋਲੀ, ਫਿੱਕਾ ਨਾ ਬੋਲੀ ਕਿਸੇ ਨੂੰ। ਜੇ ਤੂੰ ਫਿੱਕਾ ਬੋਲਿਆ ਤੇਰਾ ਜਪਿਆ ਨਾਮ ਖਤਮ। ਜਿਹੜਾ ਗੁਰਦੁਆਰੇ ਮੱਥਾ ਟੇਕਿਆ ਸਵੇਰੇ, ਉਹ ਨਾਲ ਦੀ ਨਾਲ ਬਰਾਬਰ, ਕੁਝ ਵੀ ਨਹੀਂ ਫਾਇਦਾ ਹੋਣਾ। ਇੱਕ ਦਿਨ ਮੈਂ ਮੰਜੀ ਸਾਹਿਬ ਤੋਂ ਕਿਹਾ, ਅੰਨੇ ਬੰਦੇ ਵਾਲਾ ਕੰਮ ਹੋਣਾ। ਅੰਨਾ ਬੰਦਾ ਰੱਸੀ ਵੱਟ ਵੱਟ ਕੇ ਪਿੱਛੇ ਸੁੱਟੀ ਗਿਆ, ਉਹਦੇ ਮੂਹਰੇ ਸਰਵਾੜ ਰੱਖਤਾ, ਅੰਨਾ ਸੀ ਵਿਚਾਰਾ, ਰੱਸੀ ਵੱਟ ਵੱਟ ਕੇ ਪਿੱਛੇ ਸੁੱਟੀ ਗਿਆ, ਪਿੱਛੇ ਬੱਛਾ ਬੰਨਿਆ ਸੀ, ਉਹ ਬੱਛਾ ਸਾਰੀ ਰੱਸੀ ਚੱਬ ਗਿਆ। ਕਿੰਨੇ ਚਿਰ ਬਾਅਦ ਕਹਿੰਦਾ ਸਰਵਾੜ ਮੁੱਕ ਗਿਆ, ਰੱਸੀ ਕਿੰਨੀ ਹੋ ਗਈ ਹੋਣੀ, ਪਿੱਛੇ ਕੱਖ ਵੀ ਨਹੀਂ ਬਚਿਆ, ਬੱਛਾ ਖਾ ਗਿਆ। ਇੱਦਾਂ ਆਪਾਂ ਚੰਗੇ ਕਰਮ ਕਰਕੇ ਨਾਲ ਮਾੜੇ ਕਰੀ ਜਾਂਦੇ ਹਾਂ, ਫਿਰ ਉਹ ਨਾਲ ਦੀ ਨਾਲ ਖਤਮ। ਇਹਨੂੰ ਮਹਾਰਾਜ ਕਹਿੰਦੇ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਭਾਈ ਤੂੰ ਗੁਰਦੁਆਰੇ ਗਿਆ, ਨਾਮ ਜਪਿਆ, ਸੇਵਾ ਕੀਤੀ ਤੇ ਨਾਲ ਆ ਕੇ ਬੋਲਿਆ ਫਿੱਕਾ, ਤੇਰਾ ਖਤਮ ਸਾਰਾ ਕੁਝ। ਫਿੱਕਾ ਬੋਲ ਬਗੁਚਣਾ ਸੁਣ ਮੂਰਖ ਮਨ ਨਾ ਜਾਣ। ਮਹਾਰਾਜ ਕੀ ਕਹਿੰਦੇ ਹੋ? ਫਿਰ ਪਾਤਸ਼ਾਹ ਨੇ ਕਿਹਾ, ਨਾਨਕ ਫਿੱਕੇ ਬੋਲੀਐ ਤਨ ਮਨ ਫਿੱਕਾ ਹੋਏ।